ਜਿੱਦਾਂ ਕਿ ਇਹ ਘਰ ਦੀ ਛੱਤ ਜਿੱਦਾਂ ਡਿੱਗੀ ਹੈ, ਕਿੰਨੇ ਕੁ ਦਿਨ ਹੋ ਗਏ ਡਿੱਗੀ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਦਾ ਨਾਮ ਲਾਡੀ ਜੱਗਾਂ ਵਾਲਾ ਆ ਔਰ ਇਹ ਮੇਰੇ ਮੰਮੀ ਜੀ ਸ਼੍ਰੀਮਤੀ ਗੁਰਮੇਜ ਕੌਰ ਜੀ, ਵਾਈਫ ਆਫ ਸਵਰਗਵਾਸੀ ਸ਼੍ਰੀ ਸੰਤੋਖ ਸਿੰਘ, ਪਿੰਡ ਜਾਗਾ ਜੀ। ਸਰ, ਇਹ ਗੱਲ ਇਦਾਂ ਆ ਵੀ ਪਰਸੋਂ ਚੌਥ ਦੀ ਜਿਹੜੀ ਲਗਾਤਾਰ ਬਾਰਿਸ਼ ਪੈ ਰਹੀ ਸੀਗੀ, ਇਹ ਸਵੇਰੇ ਸਵੇਰੇ ਮੇਰੇ ਮੰਮਾ ਜੀ ਉੱਠੇ ਆ 8:30 ਵਜੇ, 8 ਕੁ ਵਜੇ, ਤਾਂ ਉੱਠ ਕੇ ਬਾਹਰ ਆਏ ਆ, ਤਾਂ ਇੱਧਰ ਕਮਰੇ ਦੇ ਅੰਦਰ ਚਲੇ ਗਏ। ਮੇਰੇ ਵਾਈਫ ਉਧਰੋਂ ਬਾਹਰੋਂ ਆਏ ਆ, ਮਤਲਬ ਕਿ ਤਾਂ ਉਹਨਾਂ ਨੇ ਜਦੋਂ ਦੇਖਿਆ ਤਾਂ ਛੱਤ ਬਹੁਤ ਜ਼ੋਰ ਦੀ ਖੜਾਕ ਹੋਇਆ ਤੇ ਜਦੋਂ ਵੱਡੇ ਅੰਦਰ ਦੇਖਣ ਗਏ ਤਾਂ ਉਹਨਾਂ ਨੇ ਚੀਕ ਮਾਰੀ, ਕਹਿੰਦੇ ਵੀ ਇਹ ਗੱਲ ਤਾਂ ਵੀ ਸਾਗਰ ਡੈਡੀ ਆਪਣਾ ਕੋਠਾ ਡਿੱਗ ਪਿਆ ਤੇ ਮੰਮੀ ਖਰੇ ਥੱਲੇ ਆ ਗਏ ਆ।
ਨਹੀਂ, ਇਹ ਗੱਲ ਤੁਹਾਨੂੰ ਕਿਹਨੇ ਦੱਸੀ ਜੀ?
ਮੇਰੀ ਘਰ ਦੀ ਨੇ ਦੱਸੀ।
ਤੁਹਾਡੀ ਵਾਈਫ ਨੇ ਦੱਸੀ?
ਹਾਂਜੀ, ਤੇ ਮੈਂ ਭੱਜ ਕੇ ਬਾਹਰ ਆਣ ਕੇ ਦੇਖਿਆ ਤੇ ਮੰਮੀ ਕਹਿੰਦੀ, ਨਹੀਂ ਮੈਂ ਠੀਕ ਆ, ਮੈਂ ਤਾਂ ਬਾਹਰ ਆ ਗਈ ਸੀ।
ਤੇ ਕਿੱਦਣ, ਰਾਤ ਦੀ ਜਾਂ ਦਿਨ ਦੀ?
ਦਿਨ ਦੀ ਗੱਲ ਭਾਜੀ, ਦਿਨ ਦੀ।
ਦਿਨ ਦੀ।
ਇਹ ਪਰਸੋਂ ਚੌਥ ਦੀ ਆ, ਚੌਥ ਦੀ ਆ ਭਾਜੀ।
ਜਿੱਦਣ ਬਾਰਿਸ਼ ਸੀ?
ਜਿੱਦਣ ਬਾਰਿਸ਼ ਭਾਜੀ। ਅੱਛਾ। ਜਿੱਦਣ ਸਾਰੀ ਰਾਤ ਬਾਰਿਸ਼ ਪਈ ਹੈ ਨਾ ਜੀ। ਅੱਛਾ ਜੀ। ਤੇ ਤੜਕੇ 8:30 ਵਜੇ ਡਿੱਗਿਆ ਜੀ।
ਠੀਕ।
8:30 ਵਜੇ, 9 ਵਜੇ ਤੱਕ।
ਠੀਕ।
ਜੀ ਭਾਜੀ।
ਤੇ ਘਰ ਦੇ ਅੰਦਰ ਇੱਥੇ ਕਮਰੇ ਦੇ ਵਿੱਚ ਹੈਗਾ ਸੀ ਕੋਈ?
ਮੰਮਾ ਜੀ ਇੱਥੇ ਹੀ ਸੌਂਦੇ ਆ ਜੀ, ਮੰਮਾ ਜੀ ਇੱਧਰੋਂ ਹੀ ਉੱਠ ਕੇ ਗਏ।
ਮਾਤਾ ਜੀ?
ਬਾਰਿਸ਼ ਦਾ ਉੱਦਾਂ ਬਾਹਰ ਸੌਂਦੇ ਆ ਜੀ। ਅੱਛਾ ਜੀ। ਤੇ ਪਰ ਆਹ ਕੋਠਾ ਚੋਂਦਾ ਬਹੁਤ ਸੀਗਾ ਬਰਾਂਡਾ, ਇਸ ਕਰਕੇ ਅੰਦਰ ਪਏ ਸੀਗੇ ਜੀ ਬੈੱਡ।
ਤੇ ਨੁਕਸਾਨ ਦੀ ਕੀਤੀ ਜਾਵੇ ਗੱਲ ਤਾਂ ਕਿੰਨਾ ਕੁ ਨੁਕਸਾਨ ਜਿਹੜਾ?
ਭਾਜੀ, ਇਹ ਅਲਮਾਰੀ ਟੁੱਟ ਗਈ ਆ, ਪੱਖਾ ਥੱਲੇ ਆ ਗਿਆ ਵਾ, ਜਿੱਦਾਂ ਮਤਲਬ ਕਿ ਆ ਬੈੱਡ ਤੇ ਆ ਤੁਸੀਂ ਦੇਖ ਹੀ ਸਕਦੇ ਭਾਜੀ। ਹਾਂ। ਚਲੋ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਤਾਂ ਹੋਇਆ ਆ। ਤਾਂ ਤੁਹਾਡਾ ਵੀ ਕੋਟ ਕੋਟ ਧੰਨਵਾਦ ਆ ਭਾਜੀ, ਅਕਸਰ ਤੁਸੀਂ ਦੇਖਦੇ ਆ ਵੀ ਨਡਾਲਾ ਚੈਨਲ ਦੇ ਮਾਧਿਅਮ ਰਾਹੀਂ ਇਲਾਕੇ ਦੀਆਂ ਜਿਹੜੀਆਂ ਵੱਖ-ਵੱਖ ਜਿਹੜੀਆਂ ਖਬਰਾਂ ਉਹਨਾਂ ਨੂੰ ਪ੍ਰਕਾਸ਼ਿਤ ਕਰਦੇ ਰਹਿੰਦੇ ਆ, ਦੁੱਖ ਤਕਲੀਫਾਂ ਗਰੀਬਾਂ ਦੀਆਂ ਪ੍ਰਕਾਸ਼ਿਤ ਕਰਦੇ। ਤੁਹਾਡਾ ਵੀ ਕੋਟ ਕੋਟ ਧੰਨਵਾਦ ਆ, ਤੁਹਾਡੀ ਵੀ ਬੜੀ ਮਿਹਨਤ ਆ ਭਾਜੀ। ਜੇਕਰ ਤੁਸੀਂ ਸਾਡੀ ਗੱਲ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਆ ਤਾਂ ਚਲੋ ਕੋਈ ਨਾ ਕੋਈ ਸ਼ਾਇਦ ਇਹ ਹੱਲ ਹੋ ਜਾਵੇ, ਪ੍ਰਸ਼ਾਸਨ ਦਾ ਕੋਈ ਧਿਆਨ ਇਹਦੇ ਵੱਲ ਬੰਨੇ ਜਾਵੇ ਜੀ।
ਤੁਸੀਂ ਕੀ ਉੱਦਾਂ ਮੰਗ ਕਰਦੇ, ਜਿੱਦਾਂ ਹੁਣ ਮੰਨ ਲਓ ਬਾਲੇ ਵੀ ਟੁੱਟੇ ਹੋਏ ਆ, ਟਾਈਲਾਂ ਟੂਲਾਂ ਸਭ ਕੁਝ ਥੱਲੇ ਡਿੱਗ ਪਏ ਹੋਏ, ਮਿੱਟੀ ਵੀ ਡਿੱਗ ਪਈ ਸਾਰੀ ਨਾਲ ਹੀ, ਕਹਿ ਦਵਾਂ ਨੁਕਸਾਨ ਵੀ ਕਾਫੀ ਹੋਇਆ ਵਾ।
ਭਾਜੀ, ਵਾਕਿਆ ਹੀ ਨੁਕਸਾਨ ਤੇ ਬਹੁਤ ਕਾਫੀ ਜ਼ਿਆਦਾ ਵਾ, ਬਾਲੇ ਗਲ ਚੁੱਕੇ ਆ। ਮੰਨ ਲਓ ਵੀ ਜੇ ਆਪਾਂ ਦੋ ਚਾਰ ਬਾਲੇ ਜਿਹੜੇ ਡਿੱਗੇ ਆ, ਪੂਰਾ ਖਾਨਾ ਜਿਹੜਾ ਵਾ ਬਾਲੇ ਗਲੇ ਹੋਏ ਆ ਜੀ। ਅਸੀਂ ਉੱਪਰ ਚੜ੍ਹਦੇ ਨਹੀਂ ਆ ਡਰਦੇ ਵੀ ਹੋ ਸਕਦਾ ਵੀ ਜੇ ਉੱਪਰ ਚੜ੍ਹੇ ਤਾਂ ਕਿਤੇ ਸਾਰੀ ਛੱਤ ਜਿਹੜੀ ਉਹ ਡਿੱਗ ਨਾ ਜਾਵੇ।
ਮਤਲਬ ਜੇ ਮੰਨ ਲਓ ਹੁਣ ਤੱਕ ਕੋਈ ਸੁਣਵਾਈ ਨਹੀਂ ਕਰਦਾ, ਫਿਰ ਤੁਹਾਡੀ ਕੀ ਆਉਣ ਵਾਲੇ ਸਮੇਂ ਦੀ ਪਲੈਨਿੰਗ ਹੈ? ਜਿੱਦਾਂ ਇਹਨੂੰ ਸਵਾਰੋਗੇ ਫਿਰ ਬਾਹਰ ਤੋਂ?
ਭਾਜੀ, ਫੇਰ ਤਾਂ ਆਪਣੇ ਤੌਰ ਤੇ ਸਵਾਰਨਾ ਹੀ ਪੈਣਾ ਨਾ, ਜੇਕਰ ਕੋਈ ਨਹੀਂ ਮਾਲੀ ਮਦਦ ਆਉਂਦੀ। ਵੈਸੇ ਤਾਂ ਸਰਕਾਰ, ਪੰਜਾਬ ਸਰਕਾਰ ਬੜਾ ਉਪਰਾਲਾ ਕਰ ਰਹੀ ਹੈ, ਕੇਂਦਰ ਸਰਕਾਰ ਦਾ ਬੜਾ ਉਪਰਾਲਾ, ਪਰ ਪੰਜਾਬ ਸਰਕਾਰ ਬੜਾ ਮਤਲਬ ਕਿ ਕਹਿ ਰਹੀ ਆ ਵੀ ਹੜ੍ਹ ਪੀੜਤਾਂ ਲਈ ਜਾਂ ਮਤਲਬ ਮੰਨ ਲਓ ਬਰਸਾਤਾਂ ਦੌਰਾਨ ਜਿਹੜਾ ਨੁਕਸਾਨ ਹੋ ਰਿਹਾ ਤਾਂ ਉਹਦਾ ਅਸੀਂ ਮਾਲੀ ਮਦਦ ਕਰਾਂਗੇ। ਹੁਣ ਦੇਖੋ ਭਾਜੀ, ਆਉਣ ਵਾਲੇ ਸਮੇਂ ਦੇ ਵਿੱਚ ਹਜੇ ਤੱਕ ਤੇ ਪਰਸੋਂ ਦੀਆਂ ਤੁਹਾਡੇ ਚੈਨਲਾਂ ਨੇ ਵੀ ਬਹੁਤ ਖਬਰਾਂ ਚਲਾਈਆਂ, ਵੱਖ-ਵੱਖ ਅਖਬਾਰਾਂ ਦੇ ਵਿੱਚ ਵੀ ਆ ਚੁੱਕਾ ਆ, ਪਰ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਅਜੇ ਤੱਕ ਤੇ ਕੋਈ ਭਾਜੀ ਅਪਰੋਚ ਨਹੀਂ ਕੀਤੀ, ਆਪਣੇ ਤੱਕ ਨਹੀਂ ਪਹੁੰਚੇ। ਮੈਂ ਮਾਨਯੋਗ BDO ਸਾਹਿਬ ਨਾਲ ਵੀ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੇ ਫੋਨ ਚੱਕਿਆ ਨਹੀਂ ਭਾਜੀ।
ਵਾਪਰੀ ਹੈ ਤੁਹਾਡੇ ਘਰ ਦੇ ਵਿੱਚ ਜਿਹੜੀ ਬਾਲੇ ਵਾਲੀ ਛੱਤ ਡਿੱਗ ਪਈ ਹੈ, ਕਿੱਦਾਂ ਡਿੱਗੀ, ਤੁਹਾਨੂੰ ਕਦੋਂ ਪਤਾ ਲੱਗਾ? ਮਤਲਬ ਤੁਸੀਂ ਇੱਥੇ ਅੰਦਰ ਸੀ?
ਹਾਂਜੀ, ਹਾਂਜੀ, ਮੈਂ ਸਵੇਰੇ ਸਵੇਰੇ ਉੱਠ ਕੇ ਤੇ ਮੈਂ ਬਾਹਰ ਹੀ ਅਜੇ ਨਿਕਲੀ ਆ ਤੇ ਮੈਂ ਨਿਕਲ ਕੇ ਵੱਡੇ ਮੁੰਡੇ ਦੇ ਅੰਦਰ ਵੜ ਗਈ ਆ ਤੇ ਵਹੁਟੀ ਕਿਤੇ ਇੱਧਰ ਬਾਹਰ ਸੀਗੀ, ਨਿਕਲ ਕੇ ਗਈ ਆ ਜੇ ਅੰਦਰੋਂ ਤੇ ਉਹ ਪਿੱਛੇ ਵਾਪਸ ਤੁਰੀ ਆਉਂਦੀ ਆ ਤੇ ਆਣ ਕੇ ਕਹਿੰਦੀ, "ਮੰਮੀ, ਤੂੰ ਕਿੱਥੇ ਆ?" ਮੈਂ ਕਿਹਾ, "ਮੈਂ ਤੁਹਾਡੇ ਅੰਦਰ ਵੜੀ ਆ।" ਕਹਿੰਦੀ ਵੀ ਆਪਣੀ ਛੱਤ ਡਿੱਗ ਪਈ ਕੋਠੇ ਦੀ ਵੱਡੇ ਦੀ।
ਕਿੱਦਣ ਦੀ ਗੱਲ ਹੈ, ਜਿੱਦਣ ਬਾਰਿਸ਼ ਪੈ ਰਹੀ ਸੀ?
ਹਾਂਜੀ, ਆ ਬੀਤੇ ਦਿਨਾਂ ਦੀ ਗੱਲ ਆ। ਆ ਬਾਰਿਸ਼ ਲਗਾਤਾਰ ਚੱਲੀ ਆ ਜਦੋਂ, ਬਹੁਤ ਜ਼ਿਆਦਾ ਮੀਂਹ ਪਿਆ, ਸਾਰੀ ਰਾਤ ਮੀਂਹ ਪੈਂਦਾ ਰਿਹਾ। ਹਾਂਜੀ, ਹਾਂਜੀ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ, ਦਿਨ ਦੀ ਕਿ ਰਾਤ ਦੀ ਹੈ?
ਦਿਨ ਦੀ, ਤੜਕੇ ਦੀ ਗੱਲ ਆ ਜੀ।
ਅੱਛਾ।
8-9 ਵਜੇ ਦੀ ਗੱਲ ਆ ਇਹ।
ਦਿਨ ਦੀ, ਸਵੇਰੇ ਦੀ?
ਹਾਂਜੀ, ਹਾਂਜੀ, 8:30 ਦਾ ਟਾਈਮ ਹੋਊਗਾ।
ਇੱਥੇ ਕਮਰੇ ਦੇ ਵਿੱਚ ਤੁਸੀਂ ਹੈਗੇ ਸੀ ਕੋਈ ਤੁਹਾਡਾ ਕੋਈ?
ਹਾਂਜੀ, ਮੈਂ ਖਿਸਕ ਗਈ ਸੀ ਵਿੱਚੋਂ ਕਮਰੇ ਦੇ, ਨਿਕਲ ਕੇ ਬਾਹਰ ਆ ਗਈ ਸੀ।
ਅੱਛਾ।
ਜੇ ਤੇ ਅੰਦਰ ਹੁੰਦੀ ਤੇ ਫਿਰ ਕੁਛ ਹੁੰਦਾ।
ਫਿਰ ਤਾਂ ਤੁਹਾਡਾ ਵੀ ਨੁਕਸਾਨ ਹੋ
ਫੇਰ ਤੇ ਮੇਰਾ ਵੀ ਨੁਕਸਾਨ, ਜੋ ਸਿਰ 'ਚ ਆਣ ਕੇ ਵੱਜਦਾ ਤੇ ਆਪੇ ਬਹਿ ਜਾਣਾ ਸੀ ਥੱਲੇ। ਤੇ ਚਲੋ ਮਹਾਰਾਜ ਨੇ ਬਹੁਤ ਕਿਰਪਾ ਕੀਤੀ, ਸਤਿਗੁਰ ਨੇ ਆਵਾਜ਼ ਦੇ ਦਿੱਤੀ ਵੀ ਬਾਹਰ ਹੋ ਜਾਓ।
ਤੁਸੀਂ ਜਦੋਂ ਇਹ ਛੱਤ ਡਿੱਗੀ, ਤੁਸੀਂ ਬਾਹਰ ਸੀ, ਕੋਈ ਕੰਮ ਕਰ ਰਹੇ ਸੀ?
ਅੰਦਰ ਵੜ ਗਈ ਸੀ ਮੈਂ ਇੱਧਰਲੇ।
ਅੱਛਾ, ਜਦੋਂ ਡਿੱਗੀ ਖੜਾਕ ਤੁਹਾਨੂੰ ਸੁਣਿਆ ਹੋਏਗਾ?
ਹਾਂਜੀ, ਹਾਂਜੀ, ਹਾਂਜੀ।
ਤੇ ਕਿਹਨੇ ਦੱਸਿਆ ਤੁਹਾਨੂੰ ਕਿ ਜਾਂ ਆਪਣੇ ਆਪਣੇ ਕੰਨੀਂ ਪੈ ਗਿਆ, ਹਾਂ ਵੀ ਕੋਈ ਚੀਜ਼
ਹਾਂਜੀ, ਵੱਡੀ ਵਹੁਟੀ ਨੇ ਦੱਸਿਆ ਮੈਨੂੰ।
ਅੱਛਾ।
ਕਹਿੰਦੀ ਵੀ ਮੰਮੀ ਤੂੰ ਕਿੱਥੇ ਆ? ਮੈਂ ਕਿਹਾ ਵੀ ਮੈਂ ਤੁਹਾਡੇ ਅੰਦਰ ਵਾਂ। ਕਹਿੰਦੀ ਵੀ ਕੋਠਾ ਡਿੱਗ ਪਿਆ ਤੇਰੇ ਵਾਲਾ, ਜਿੱਥੋਂ ਉੱਠ ਕੇ ਗਈ ਆ। ਤੇ ਭੱਜ ਕੇ ਉਹ ਆਈ ਆ, ਉਹਨੇ ਵੇਖਿਆ ਆਣ ਕੇ।
ਅੱਛਾ।
ਤੇ ਉਹਨੇ ਫਿਰ ਮੈਨੂੰ ਆਵਾਜ਼ ਦਿੱਤੀ, ਉਹਦੇ ਮਨ 'ਚ ਵੀ ਖਰੇ ਥੱਲੇ ਹੀ ਨਾ ਆ ਗਈ ਹੋਵੇ। ਤੇ ਆਵਾਜ਼ ਦਿੱਤੀ, ਮੈਂ ਕਿਹਾ ਨਹੀਂ, ਮੈਂ ਇੱਧਰ ਵਾਂ।
ਅੱਛਾ।
ਕਹਿੰਦੀ ਵੀ ਕੋਠਾ ਡਿੱਗ ਪਿਆ, ਛੱਤ ਡਿੱਗ ਪਈ ਆਪਣੀ।
ਕਿੰਨਾ ਕੁ ਭਾਰੀ ਨੁਕਸਾਨ ਜਿੱਦਾਂ ਕੋਠੇ ਡਿੱਗਣ ਕਰਕੇ ਹੋਇਆ?
ਬਹੁਤ ਜ਼ਿਆਦਾ ਹੋਇਆ।
ਅੱਛਾ, ਕੀ ਕੀ ਨੁਕਸਾਨ ਹੋਇਆ?
ਨੁਕਸਾਨ ਹੋਇਆ, ਪੱਖਾ ਸੀਗਾ, ਪੱਖੇ ਦੇ ਉੱਤੇ ਪਹਿਲੋਂ ਮਿੱਟੀ ਡਿੱਗੀ।
ਅੱਛਾ ਜੀ।
ਫੇਰ ਉੱਤੇ ਮੀਂਹ ਪੈਂਦਾ ਰਿਹਾ ਹੁਣ ਉਦਣ ਦਾ। ਅੱਛਾ। ਤੇ ਚਲੋ ਮਿੱਟੀ ਤੇ ਧੋਤੀ ਜਾਣੀ ਸੀ।
ਕੋਈ ਪੇਟੀਆਂ ਪੂਟੀਆਂ ਜਾਂ ਅਲਮਾਰੀ ਦਾ ਕੋਈ ਨੁਕਸਾਨ ਹੋਇਆ?
ਪੇਟੀ ਤੇ ਬਚ ਗਈ ਆ, ਪੇਟੀ ਥੋੜ੍ਹੀ ਜਿਹੀ ਲਾਂਭੇ ਸੀਗੀ।
ਅੱਛਾ।
ਪੇਟੀ ਬਚ ਗਈ, ਅਲਮਾਰੀ ਟੁੱਟ ਗਈ ਆ।
ਅਲਮਾਰੀ ਟੁੱਟ ਗਈ, ਤੇ ਇਹ ਕੀ ਮੰਗ ਕਰਦੇ ਹੋ ਜਿੱਦਾਂ?
ਹਾਂਜੀ, ਹਾਂਜੀ। ਅਸੀਂ ਜੀ ਇਹੋ ਹੀ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਸਾਡੀ ਕੋਈ ਮਾੜੀ ਮੋਟੀ ਮਦਦ ਕੀਤੀ ਜਾਵੇ। ਚਲੋ ਅਸੀਂ ਗਰੀਬ ਬੰਦੇ ਆ।
ਭਾਈ, ਕਮਾਈ ਦਾ ਸਾਧਨ ਕੀ ਹੈ ਤੁਹਾਡੇ ਘਰ ਦੇ ਵਿੱਚ?
ਕਮਾਈ ਦਾ ਸਾਧਨ ਏਦਾਂ ਹੀ ਆ, ਬੱਚੇ ਆਪਣਾ ਸਾਰਦੇ, ਮੈਂ ਆਪਣਾ ਸਾਰਦੀ ਆ।
ਅੱਛਾ ਜੀ।
ਜਿੱਦਾਂ ਹੋਇਆ ਮਾੜਾ ਚੰਗਾ ਕਰਕੇ ਟਿੱਕੀ ਖਾਂਦੇ ਆ ਵੀ ਅਜੇ ਮੈਂ ਨਾਲ ਨਹੀਂ ਕਿਸੇ ਦੇ ਵੀ।
ਅੱਛਾ ਜੀ।
ਕਾਕੇ ਚਾਰ ਆ।
ਅੱਛਾ ਜੀ।
ਪਰ ਮੈਂ ਕਿਸੇ ਦੇ ਨਾਲ ਨਹੀਂ।
ਤੁਸੀਂ ਇਕੱਲੇ ਰਹਿੰਦੇ ਹੋ ਇਸ ਘਰ 'ਚ?
ਹਾਂਜੀ, ਹਾਂਜੀ, ਜਿੰਨਾ ਚਿਰ ਮੇਰੇ ਚੱਲਦੇ ਮੈਂ ਓਨਾ ਚਿਰ ਕੱਲੀ ਆ।
ਅੱਛਾ, ਤੇ ਬੇਟੇ ਵੱਖਰੇ ਵੱਖਰੇ ਰਹਿੰਦੇ?
ਹਾਂਜੀ, ਹਾਂਜੀ।
ਠੀਕ, ਠੀਕ।
ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆਪੋ ਆਪਣਾ ਨਹੀਂ ਸਰਦਾ ਤੇ ਬੱਚਿਆਂ ਨੂੰ ਮੈਂ ਕਿੱਥੋਂ ਭਾਰ ਪਾਵਾਂ। ਹਾਂਜੀ।
ਬਿਲਕੁਲ, ਬਿਲਕੁਲ।
ਤੇ ਮੇਰਾ ਇਹੋ ਵਿਚਾਰ ਆ ਵੀ ਮੈਂ ਜਿੰਨਾ ਚਿਰ ਚੱਲਦੇ ਓਨਾ ਚਿਰ ਆਪਣਾ ਗੁਜ਼ਾਰਾ ਆਪ ਹੀ ਕਰਾਂ।
ਠੀਕ ਹੈ ਜੀ।
ਹਾਂਜੀ, ਹਾਂਜੀ।
ਚਲੋ, ਠੀਕ ਹੈ।
ਹਾਂਜੀ, ਡਿੱਗਿਆਂ ਢੱਠਿਆਂ ਨੂੰ ਬੱਚਿਆਂ ਨੇ ਸਾਂਭਣਾ ਵਾ, ਪਰ ਨਹੀਂ, ਅਜੇ ਨਹੀਂ ਭਾਰਾ ਪਾਉਣ ਨੂੰ ਜੀ ਕਰਦਾ।
ਠੀਕ।
ਤੇ ਚਲੋ ਇਸ ਕਰਕੇ ਮੈਂ ਆਹ ਕਮਰਾ ਰੱਖਿਆ ਹੈ ਵਾ ਤੇ ਇਹਦੇ ਵਿੱਚ ਮੈਂ ਆਪਣਾ ਗੁਜ਼ਾਰਾ ਕਰੀ ਜਾਂਦੀ ਆ।
ਹੂੰ ਹੂੰ ਹੂੰ।
ਹਾਂਜੀ।
ਠੀਕ।
ਇੰਨਾ ਕੁ ਹੱਥ ਰੱਖਿਆ ਹੈ ਆਪਣਾ।
ਓਕੇ।
ਤੇ ਚਲੋ ਬੱਚੇ ਵੀ ਕਹਿੰਦੇ ਵੀ ਚਲੋ ਸਾਡੀ ਮਾਂ ਮਾੜਾ ਮੋਟਾ ਆਪਣਾ ਬਹਿ ਖੜੋ ਜਾਂਦੀ ਆ। ਹਾਂਜੀ।
ਠੀਕ ਹੈ, ਚਲੋ।
ਤੇ ਮੇਰੀ ਤੇ ਇਹੋ ਹੀ ਮੰਗ ਆ ਸਰਕਾਰ ਕੋਲੋਂ ਵੀ ਮੇਰੀ ਮਾੜੀ ਮੋਟੀ ਮਦਦ ਕੀਤੀ ਜਾਵੇ, ਥੋੜੀ ਬਹੁਤੀ ਜੋ ਸਰਦਾ ਉਹਨਾਂ ਕੋਲੋਂ। ਹਾਂਜੀ। ਮੈਂ NRI ਵੀਰਾਂ ਨੂੰ ਵੀ ਕਹਿੰਦੀ ਆ ਵੀ ਜੇ ਕੋਈ ਮਦਦ ਕਰ ਸਕਦੇ ਆ ਗਰੀਬਣੀ ਦੀ ਤਾਂ ਕਰ ਸਕਦੇ ਆ। ਚਲੋ ਜੀ, ਵੀ ਉਹਨਾਂ ਦਾ ਵੀ ਭਲਾ ਹੋਊਗਾ। ਜੇ ਗਰੀਬਾਂ ਦੀ ਮਦਦ ਕਰਨਗੇ ਤਾਂ ਉਹਨਾਂ ਨੂੰ ਮਹਾਰਾਜ ਉਦੋਂ ਵੀ ਜ਼ਿਆਦਾ ਦੇਊਗਾ।
ਮਾਤਾ ਜੀ, ਤੁਸੀਂ ਕੋਈ ਮੋਬਾਈਲ ਨੰਬਰ ਚਲਾਉਂਦੇ ਹੋ?
ਨਾ ਜੀ ਨਾ।
ਨਹੀਂ ਚਲਾਉਂਦੇ?
ਨਹੀਂ ਜੀ।
ਕੋਈ ਤੁਹਾਡਾ ਬੇਟਾ ਜਿੱਦਾਂ ਉਹਦੇ ਕੋਲ ਫੋਨ ਫਾਨ, ਉਹ ਚਲੋ ਆਪਣਾ ਨੰਬਰ ਦੇ ਦੇਣਗੇ, ਹਨਾ?
ਮੈਂ ਤੇ ਜੀ ਜਦੋਂ ਕਿਤੇ ਫੋਨ ਫਾਨ ਹੋਵੇ ਤੇ ਇਹਨੂੰ ਵੱਡੇ ਨੂੰ ਕਹਿੰਦੀ ਹੁੰਦੀ ਵੀ ਦੇ ਦੇ ਨੰਬਰ ਆਪਣਾ।
ਅੱਛਾ, ਇਹ ਤੁਹਾਡੇ ਬੇਟਾ ਜੀ ਨੇ, ਵੱਡੇ ਨੇ?
ਹਾਂਜੀ ਹਾਂਜੀ।
ਅੱਛਾ ਜੀ, ਠੀਕ ਹੈ। ਚਲੋ ਕੋਈ ਨਹੀਂ, ਇਹਨਾਂ ਕੋਲ ਲੈ ਲੈਂਦੇ ਹਾਂ।
ਤੇ ਹਾਂਜੀ ਹਾਂਜੀ, ਇਹਨਾਂ ਕੋਲ ਨੰਬਰ ਲੈ ਲਓ, ਇਹ ਵਾਰੀ ਮੈਂ ਹਰ ਥਾਂ ਚਲਾਉਣੀ ਆ।
ਠੀਕ ਠੀਕ।
ਹਾਂਜੀ।
ਠੀਕ ਹੈ।